ਸ਼੍ਰੋਮਣੀ ਅਕਾਲੀ ਦਲ ਵਿੱਚ ਚੱਲਦੇ ਅੰਦਰੂਨੀ ਕਲੇਸ਼ ਪ੍ਰਤੀ ਬਾਗੀਆਂ ਖਿਲਾਫ ਸੁਖਬੀਰ ਸਿੰਘ ਬਾਦਲ ਕਾਫੀ ਸਖਤ ਨਜ਼ਰ ਆ ਰਹੇ ਹਨ। ਜਾਪਦਾ ਹੈ ਕਿ ਪਾਰਟੀ ਪ੍ਰਧਾਨ ਵੱਲੋਂ ਬਗਾਵਤ ਕਰਨ ਵਾਲਿਆਂ ਨਾਲ ਦੋ ਦੋ ਹੱਥ ਕਰਨ ਲਈ ਲਕੀਰ ਖਿੱਚ ਲਈ ਗਈ। ਜਿਸ ਦੀ ਮਿਸਾਲ ਉਦੋਂ ਦੇਖਣ ਨੂੰ ਮਿਲੀ ਜਦੋਂ ਹਾਈ ਕਮਾਂਡ ਵੱਲੋਂ ਹਰੀ ਝੰਡੀ ਮਿਲਦਿਆਂ ਸਾਰ ਹੀ ਹਲਕਾ ਨਕੋਦਰ ਦੇ ਟਕਸਾਲੀ ਅਕਾਲੀ ਪਰਿਵਾਰਾਂ ਨੇ ਪਾਰਟੀ ਦੀ ਪਿੱਠ ਥਾਪੜਦਿਆਂ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਪਿੰਡ ਭੁੱਲਰ ਵਿਖੇ ਇੱਕ ਵਿਸ਼ਾਲ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਡਵੋਕੇਟ ਰਾਜਕਮਲ ਸਿੰਘ ਨੇ ਪਿਛਲੇ 40 ਸਾਲਾਂ ਵਿੱਚ ਭੁੱਲਰ ਪਰਿਵਾਰ ਦੀਆਂ ਪੰਥ ਪ੍ਰਤੀ ਕੁਰਬਾਨੀਆਂ ਅਤੇ ਪਾਰਟੀ ਪ੍ਰਤੀ ਸੇਵਾਵਾਂ ਦਾ ਵਰਣਨ ਕੀਤਾ। ਰਾਜਕਮਲ ਸਿੰਘ ਨੇ ਕਿਹਾ ਕਿ ਸਾਡੇ ਭੁੱਲਰ ਪਰਿਵਾਰ ਨੇ ਇਸ ਹਲਕੇ ਦੀ ਤਿੰਨ ਵਾਰ ਨੁਮਾਇੰਦਗੀ ਕੀਤੀ ਹੈ, ਜਿਸ ਕਾਰਨ ਹਲਕੇ ਦੇ ਸਾਰੇ ਟਕਸਾਲੀ ਪਰਿਵਾਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਭੁੱਲਰ ਪਰਿਵਾਰ ਨਾਲ ਜੁੜੇ ਹੋਏ ਹਨ। ਪਾਰਟੀ ਤੋਂ ਬਾਗੀ ਹੋਏ ਆਗੂਆਂ ਖਿਲਾਫ ਬੋਲਦਿਆਂ ਉਹਨਾਂ ਕਿਹਾ ਕਿ ਸੱਤਾ ਦੇ ਲਾਲਚੀ ਲੋਕਾਂ ਨੇ ਔਖੀ ਘੜੀ ਦੌਰਾਨ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ, ਜਿਨ੍ਹਾਂ ਨੂੰ ਪੰਥਪ੍ਰਸਤ ਲੋਕ ਮੁਆਫ ਨਹੀਂ ਕਰਨਗੇ। ਐਡਵੋਕੇਟ ਰਾਜਕਮਲ ਸਿੰਘ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਭਰੋਸਾ ਦਿਵਾਇਆ ਹੈ ਕਿ ਹਲਕਾ ਨਕੋਦਰ ਦੇ ਵਰਕਰ ਅੱਜ ਵੀ ਅਕਾਲੀ ਦਲ ਨਾਲ ਚਟਾਨ ਵਾਂਗ ਖੜੇ ਹਨ ਅਤੇ ਪਾਰਟੀ ਵਿਰੋਧੀਆਂ ਦੇ ਘਿਨੌਣੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਣਗੇ। ਇਸ ਮੌਕੇ ਤੇ ਬੀਬੀ ਰਾਜਵਿੰਦਰ ਕੌਰ ਭੁੱਲਰ, ਸਾਬਕਾ ਵਿਧਾਇਕ ਨੂਰਮਹਿਲ, ਸ਼੍ਰੋਮਣੀ ਕਮੇਟੀ ਮੈਂਬਰ ਬਲਦੇਵ ਸਿੰਘ ਕਲਿਆਣ, ਮੇਜਰ ਸਿੰਘ ਔਜਲਾ ਵਾਈਸ ਪ੍ਰਧਾਨ, ਸਾਬਕਾ ਚੇਅਰਮੈਨ ਪਰਵਿੰਦਰ ਸਿੰਘ ਸ਼ਾਮਪੁਰ, ਬਲਵੀਰ ਚੰਦ ਸਾਬਕਾ ਪ੍ਰਧਾਨ ਨਗਰ ਕੌਂਸਲ ਨੂਰਮਹਿਲ, ਕਮਲਜੀਤ ਸਿੰਘ ਗੋਖਾ ਪਵਾਧੜਾ ਸਾਬਕਾ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਬਿਲਗਾ, ਕੌਮੀ ਮੀਤ ਪ੍ਰਧਾਨ ਹਰਬਲਜੀਤ ਸਿੰਘ ਲੱਦੜ, ਸ੍ਰੀ ਸ਼ਿੰਦਾ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ, ਹਰਮਿੰਦਰ ਸਿੰਘ, ਤੀਰਥ ਸਿੰਘ ਪੰਡਾਲ ਬੂਟਾ, ਸੁਰਜੀਤ ਸਿੰਘ, ਜਸਵਿੰਦਰ ਸਿੰਘ, ਬਲਜੀਤ ਸਿੰਘ ਮੀਕਾ ਬਿਲਗਾ, ਰਘਬੀਰ ਸਿੰਘ, ਸੁਰਜੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਜੀਤ ਸਿੰਘ ਬਹਾਦਰਪੁਰ, ਹਰਜੋਤ ਸਿੰਘ ਫਰਵਾਲਾ, ਸੁਖਜੀਤ ਸਿੰਘ ਫਰਵਾਲਾ, ਅਮਰਪ੍ਰੀਤ ਸਿੰਘ, ਅਵਤਾਰ ਸਿੰਘ, ਜਗਰੂਪ ਸਿੰਘ, ਰਣਜੀਤ ਸਿੰਘ ਸਾਗਰਪੁਰ, ਬਲਵੀਰ ਸਿੰਘ ਕਾਦੀਆਂ ਸਾਬਕਾ ਪ੍ਰਧਾਨ, ਰਣਜੀਤ ਸਿੰਘ ਨੰਬਰਦਾਰ ਕਾਦੀਆਂ ਅਤੇ ਹਰਪ੍ਰੀਤ ਕੌਰ ਸਰਪੰਚ ਤੋਂ ਇਲਾਵਾ ਸੈਂਕੜੇ ਵਰਕਰ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਹਲਕਾ ਨਕੋਦਰ ਵਿਖੇ ਪਿੰਡ ਭੁੱਲਰ ਵਿੱਚ ਪਹੁੰਚੇ ਸਮੂਹ ਪ੍ਰੈਸ ਭਾਈਚਾਰਾ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਸਾਹਿਬਾਨ, ਚੇਅਰਮੈਨ ਮਾਰਕੀਟ ਕਮੇਟੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਾਹਿਬਾਨ, ਨਗਰ ਕੌਂਸਲ ਨੂਰਮਹਿਲ ਦੇ ਸਾਬਕਾ ਪ੍ਰਧਾਨ ਸਾਹਿਬਾਨ, ਐਸਜੀਪੀਸੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਐਕਸ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਐਕਸ ਬਲਾਕ ਸੰਮਤੀ ਮੈਂਬਰ ਸਾਹਿਬਾਨ, ਪੰਚ, ਸਰਪੰਚ ਅਤੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅਹਿਮ ਕਾਨਫਰੰਸ, ਇਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੁੱਖ ਭਾਲਣ ਵਾਲੇ, ਜਿਹੜੀ ਸਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਦੀ ਸੁੱਖ ਭਾਲਣ ਵਾਲੇ ਆਗੂ ਨੇ, ਜਿਨ੍ਹਾਂ ਦਾ 50-50 ਸਾਲ, 70-70 ਸਾਲ ਪੁਰਾਣਾ ਪਰਿਵਾਰਕ ਪਿਛੋਕੜ ਆ, ਟਕਸਾਲੀ ਪਰਿਵਾਰ ਨੇ। ਇਹ ਹਮੇਸ਼ਾ ਹੀ ਪੰਥ ਦੀ, ਅਕਾਲੀ ਦਲ ਦੀ ਚੜ੍ਹਦੀ ਕਲਾ ਅਤੇ ਪੰਜਾਬੀਅਤ, ਪੰਜਾਬ ਦੀ ਚੜ੍ਹਦੀ ਕਲਾ ਭਾਲਣ ਵਾਲੇ ਇਨਸਾਨ ਨੇ, ਆਗੂ ਨੇ। ਸੋ ਮੈਂ ਤਾਂ ਇਹ ਉਹ ਪਰਿਵਾਰ ਨੇ ਜਿਹੜੇ ਸਾਰੇ ਮੋਰਚਿਆਂ 'ਚ ਅਗਵਾਈ ਕੀਤੀ, ਜਿਨ੍ਹਾਂ ਦੇ ਬਜ਼ੁਰਗਾਂ ਨੇ ਕੀਤੀ, ਗਾਹਾਂ ਹੁਣ ਆਪ ਕਰ ਰਹੇ ਆ। ਚਾਹੇ ਧਰਮ ਯੁੱਧ ਮੋਰਚਾ ਹੋਵੇ, ਜੈਤੋ ਦਾ ਮੋਰਚਾ ਹੋਵੇ, ਚਾਬੀਆਂ ਦਾ ਮੋਰਚਾ ਹੋਵੇ, ਲਹਿਦਾ ਲਹਿਦਾ ਮੋਰਚਿਆਂ 'ਚ ਸਾਰਿਆਂ 'ਚ ਇਹ ਆਗੂ ਸਾਹਿਬਾਨਾਂ ਨੇ ਸਾਰਿਆਂ ਨੇ ਯੋਗਦਾਨ ਪਾਇਆ, ਕਿਉਂਕਿ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਕਿ 1920 ਚ ਹੋਂਦ ਵਿੱਚ ਆਈ। ਹੋਂਦ ਵਿੱਚ ਕਿਉਂ ਆਈ? ਕਿਉਂਕਿ ਗੁਰਦੁਆਰੇ, ਆਪਣੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ। ਜਦੋਂ ਕਬਜ਼ਾ ਛਡਵਾਇਆ, ਉਦੋਂ ਬਾਅਦ ਆਪਣੇ ਬਜ਼ੁਰਗਾਂ ਨੇ ਇਹ ਸੋਚਿਆ ਕਿ ਆਪਾਂ ਨੂੰ ਇੱਕ ਫੌਜ ਬਣਾਉਣੀ ਪੈਣੀ ਆ, ਅਕਾਲੀ ਦਲ ਫੌਜ ਬਣਾਉਣੀ ਪੈਣੀ ਆ, ਜਿਹੜੀ ਦਲ ਦਾ ਮਤਲਬ ਫੌਜ। ਇਹ ਆਪਣੇ ਗੁਰੂ ਧਾਮਾਂ ਦੀ, ਸਿੱਖ ਕੌਮ ਦੀ, ਪੰਜਾਬੀਅਤ ਦੀ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਆ। ਜਿਵੇਂ ਉਦੋਂ ਤੋਂ ਲੈ ਕੇ ਹੁਣ ਤੱਕ ਸਾਰੇ ਸੰਘਰਸ਼ ਲੜਦੀ ਆ ਰਹੀ ਆ, ਉਵੇਂ ਹੀ ਸਾਡਾ ਪਰਿਵਾਰ, ਮੇਰੇ ਦਾਦਾ ਜੀ ਸਰਦਾਰ ਸੋਹਣ ਸਿੰਘ ਜੀ ਭੁੱਲਰ 1982 ਚ ਜਦੋਂ ਧਰਮ ਯੁੱਧ ਮੋਰਚਾ ਸੀ, ਉਸ ਦੌਰਾਨ, ਉਦੋਂ ਪਹਿਲਾਂ ਵੀ ਜੇਲ੍ਹਾਂ ਕੱਟਦੇ ਸੀ ਤੇ ਉਦੋਂ ਵੀ ਸਰਕਲ ਪ੍ਰਧਾਨ ਹੁੰਦੇ ਸੀ ਨੂਰਮਹਿਲ ਦੇ, ਤੇ ਉਹ ਮੋਰਚੇ ਵਾਸਤੇ ਗਏ 1982 ਧਰਮ ਯੁੱਧ ਮੋਰਚੇ 'ਚ, ਜਿੱਥੇ ਜਦੋਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਲਿਜਾਇਆ ਜਾ ਰਿਹਾ ਸੀ ਤਾਂ ਉੱਥੇ ਤਰਨਤਾਰਨ ਸਾਹਿਬ ਫਾਟਕਾਂ ਉੱਤੇ ਹਾਦਸਾ ਵਾਪਰਿਆ, ਜਿੱਥੇ ਉੱਥੇ 34 ਸਿੰਘ ਸ਼ਹੀਦ ਹੋਏ, ਜਿਨ੍ਹਾਂ ਵਿੱਚ ਸਾਡੇ ਸਤਿਕਾਰਯੋਗ ਦਾਦਾ ਜੀ ਸ਼ਹੀਦ ਸਰਦਾਰ ਸੋਹਣ ਸਿੰਘ ਭੁੱਲਰ ਜੀ ਸੀ। ਉਦੋਂ ਬਾਅਦ ਸਾਡੀ ਦਾਦੀ ਨਹੀਂ, ਆਮ ਤੌਰ ਤੇ ਕਹਿਣਾ, ਮੇਰਾ ਦੱਸਣ ਦਾ ਮਤਲਬ ਇਹ ਆ ਕਿ ਅਕਾਲੀ ਦਲ ਡੋਲਣ ਵਾਲੀ ਪਾਰਟੀ ਨਹੀਂ, ਕਮਜ਼ੋਰਾਂ ਦੀ ਪਾਰਟੀ ਨਹੀਂ। 1982 ਚ ਜਿਸ ਵਿਧਵਾ ਦਾ ਘਰ ਵਾਲਾ ਦੁਨੀਆ ਤੋਂ ਚਲੇ ਜਾਵੇ ਤੇ ਉਹ ਕਦੇ ਵੀ ਆਪ ਕਹੂ ਨਹੀਂ ਕਿ ਮੇਰਾ ਬੱਚਾ ਵੀ ਜਾਵੇ ਉਹ ਲੀਹ ਤੇ, ਕਿਉਂਕਿ ਉਦੋਂ ਬਾਅਦ ਚਾਹੇ ਮਾਹੌਲ ਆਪਾਂ ਸਾਰਿਆਂ ਨੇ ਦੇਖਿਆ, 1980 ਤੋਂ 1992 93 ਤੱਕ ਮਾਹੌਲ ਬਹੁਤ ਗਰਮ ਮਾਹੌਲ ਸੀ ਪੰਜਾਬ 'ਚ। ਉਸ ਦੌਰਾਨ ਵੀ ਉਹਨਾਂ ਨੇ ਜਿੱਥੇ ਜਦੋਂ ਹੁੰਦਾ ਸੀ ਕਿ ਬੰਦਾ ਸਵੇਰੇ ਘਰੋਂ ਗਿਆ, ਸ਼ਾਮ ਨੂੰ ਉਹਨੇ ਆਉਣਾ ਕਿ ਨਹੀਂ ਆਉਣਾ, ਉਸ ਮਾਹੌਲ 'ਚ ਵੀ ਸਾਡੀ ਦਾਦੀ ਜੀ ਨੇ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਨੂੰ ਪੰਥ ਦੀ ਸੇਵਾ ਕਰਨ ਲਈ ਪ੍ਰੇਰਿਤ ਕੀਤਾ। ਤੇ ਇਹ ਨਹੀਂ ਕਿ ਪਾਰਟੀ ਨੇ ਸਾਨੂੰ ਕੁਝ ਨਹੀਂ ਦਿੱਤਾ। ਪਾਰਟੀ ਨੇ ਸਾਨੂੰ ਟਿਕਟਾਂ ਦਿੱਤੀਆਂ, ਤਿੰਨ ਵਾਰ ਐਮਐਲਏ ਰਹੇ। ਦੋ ਵਾਰ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਐਮਐਲਏ ਰਹੇ 97 ਚ, 2007 ਚ। ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਮਾਤਾ ਜੀ ਬੀਬੀ ਰਾਜਵਿੰਦਰ ਕੌਰ ਭੁੱਲਰ ਜੀ ਐਮਐਲਏ ਬਣੇ। ਇਹ ਸਾਰੇ ਪਾਰਟੀਆਂ ਦੇ ਮਾਣ ਹੁੰਦੇ ਆ। ਜੇ ਆਪਾਂ ਪਾਰਟੀਆਂ 'ਚ ਮਿਹਨਤਾਂ ਕਰਦੇ ਆ ਤਾਂ ਇਹ ਮਾਣ ਮਿਲਦੇ ਆ। ਇਹ ਅਕਾਲੀ ਦਲ ਸਾਡੀ 104 ਸਾਲ ਪੁਰਾਣੀ ਪਾਰਟੀ ਆ, ਜਿਹਦੇ 'ਚ ਅਸੀਂ ਕੇਵਲ 25 ਸਾਲ ਰਾਜ ਹੰਢਾਇਆ। ਇਹਦਾ ਮਤਲਬ ਨਹੀਂ ਕਿ ਜੇ ਸਾਡੇ 7-8 ਸਾਲ ਸਰਕਾਰ ਨਹੀਂ ਆਈ ਤਾਂ ਅਸੀਂ ਪ੍ਰਧਾਨ ਤੇ ਕਹਿਣ ਲੱਗ ਜਾਈਏ, ਪ੍ਰਧਾਨ ਜੀ ਕੁਰਸੀ ਛੱਡ ਲਓ, ਤੁਸੀਂ ਬੀਜੇਪੀ ਨਾਲ ਸਮਝੌਤਾ ਕਰ ਲਓ। ਹੁਣ ਬੀਜੇਪੀ ਨਾਲ ਦੱਸੋ ਅਕਾਲੀ ਦਲ ਕਿਹੜੇ ਮੂੰਹ ਨਾਲ ਸਮਝੌਤਾ ਕਰੇ? ਆਪਣੇ ਕਿਸਾਨ ਵੀਰ 2021 ਦੇ ਵਿੱਚ ਆਪਾਂ ਉੱਥੇ ਬੈਠੇ ਸੀ ਸਾਰੇ, ਆਪਾਂ ਉਦੋਂ ਨਾਤਾ ਤੋੜਿਆ। ਹੁਣ ਅਸੀਂ ਕਿਹੜੇ ਮੂੰਹ ਨਾਲ ਉੱਥੇ ਬਣੀ ਦੁਬਾਰਾ ਚ ਅਲਾਇੰਸ ਕਰ ਲਈਏ? ਇਹ ਜਿਹੜੇ ਗਏ ਆ, ਇਹਨਾਂ ਨੂੰ ਤਾਂ ਸੱਤਾ ਦੀ ਭੁੱਖ ਆ, ਬਿਨਾਂ ਸੱਤਾ ਤੋਂ ਨਹੀਂ ਰਹਿ ਸਕਦੇ। ਪਰ ਅਕਾਲੀ ਦਲ ਦੀ ਇਹ ਆਈਡੀਓਲੋਜੀ ਨਹੀਂ, ਅਕਾਲੀ ਦਲ ਦੀ ਆਈਡੀਓਲੋਜੀ ਵੱਖਰੀ ਆ। ਅਸੀਂ ਆਪਦੇ ਸਿਧਾਂਤਾਂ ਤੋਂ ਪਿਛੜ ਗਏ। ਜਿਹੜੇ ਬਾਗੀ ਹੋਏ ਆ, ਉਹ ਆਪਦੇ ਸਿਧਾਂਤਾਂ ਤੋਂ, ਅਕਾਲੀ ਦਲ ਦੀ ਆਈਡੀਓਲੋਜੀ ਦਾ ਨਹੀਂ ਪਤਾ। ਅਸੀਂ ਰਾਜ ਕਰਨ ਵਾਸਤੇ ਨਹੀਂ ਆਏ, ਅਸੀਂ ਆਪਦੇ ਹੱਕ ਲੈਣ ਲਈ, ਆਪਣੇ ਪੰਜਾਬ ਦੇ ਹੱਕ ਲੈਣ ਲਈ, ਆਪਣੇ ਕੌਮ ਨੂੰ ਬਚਾਉਣ ਲਈ, ਇਹ ਉਹ ਅਕਾਲੀ ਦਲ ਦੀ ਆਈਡੀਓਲੋਜੀ ਆ। ਜੇ ਯਾਰ 7-8 ਸਾਲ ਸਰਕਾਰ ਨਹੀਂ ਆਈ ਤਾਂ ਅਸੀਂ ਬਾਗੀ ਹੋ ਜਾਈਏ, ਪ੍ਰਧਾਨ ਨੂੰ ਕਹੀਏ ਪ੍ਰਧਾਨ ਅਸਤੀਫਾ ਦੇ ਤੂੰ। ਪ੍ਰਧਾਨ ਕਿਵੇਂ ਅਸਤੀਫਾ ਦੇ ਦੇਵੇ? ਕਿਸੇ ਹੋਰ ਨੂੰ ਬਣਾ ਦਿਓ ਕਿ ਉਹ ਬੀਜੇਪੀ ਨਾਲ ਅਲਾਇੰਸ ਕਰ ਲਵੇ। ਬੀਜੇਪੀ ਨਾਲ ਅਲਾਇੰਸ ਕਰਕੇ ਤੇ ਸਾਡਾ, ਜੇ ਅੱਜ ਬੀਜੇਪੀ ਨਾਲ ਅਲਾਇੰਸ ਕੀਤਾ ਹੁੰਦਾ ਤਾਂ ਘੱਟੋ ਘੱਟ ਪੰਜਾਬ 'ਚ 7-8 ਸੀਟਾਂ ਆਉਣੀਆਂ ਸੀਗੀਆਂ। ਹੁਣ ਅਕਾਲੀ ਦਲ ਨੂੰ ਤਾਂ ਪਹਿਲਾਂ ਦੇ ਆਧਾਰ ਤੇ ਆਪਦੇ ਕਿਸਾਨ ਆ, ਆਪਦੀ ਕੌਮ ਆ। ਜਦੋਂ ਉਹਨਾਂ ਹੁਣ ਵਿੱਚੇ ਕਹਿੰਦੇ ਆ ਕਿ ਬੀਜੇਪੀ ਨਾਲ ਗੱਲ ਚੱਲਦੀ ਸੀ, ਵਾਕਈ ਚੱਲਦੀ ਸੀ। ਉਸ ਵਿੱਚ ਸ਼ਰਤਾਂ ਇਹ ਸੀ ਕਿ ਸਾਡੇ ਕਿਸਾਨਾਂ ਦੇ ਮਸਲੇ ਹੱਲ ਕਰਾਓ, ਸਾਡੇ ਜਿਹੜੇ ਬੰਦੀ ਸਿੰਘ ਅੰਦਰ ਬੈਠੇ ਆ ਉਹ ਮਸਲੇ ਹੱਲ ਕਰਾਓ, ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਦੇਵੋ। ਜਦੋਂ ਉੱਪਰੋਂ ਕਹਿੰਦੇ ਕਿ ਇਹ ਨਹੀਂ ਗੱਲ ਮੰਨੀ ਜਾਣੀ ਜੀ, ਫਿਰ ਸੁਖਬੀਰ ਸਿੰਘ ਬਾਦਲ ਕਹਿ ਕੇ ਆ ਗਏ ਜੀ, ਫਿਰ ਸਾਤੋਂ ਵੀ ਤੁਹਾਡੇ ਨਾਲ ਅਲਾਇੰਸ ਨਹੀਂ ਹੋਣਾ ਜੀ। ਤੇ ਜਦੋਂ ਇਹ ਗੱਲ ਆ ਕੇ ਬਾਹਰ ਆਏ ਤਾਂ ਸਾਰੇ ਬਾਗੀ ਹੋ ਗਏ, ਤੁਸੀਂ ਜੀ ਅਲਾਇੰਸ ਕਿਉਂ ਨਹੀਂ ਕਰਕੇ ਆਏ? ਕਿ ਅਸੀਂ ਤਾਂ ਹਾਰ ਜਾਣਾ, ਸਾਨੂੰ ਤਾਂ 1.5 ਲੱਖ ਵੋਟ ਅਨੰਦਪੁਰ ਸਾਹਿਬ ਤੋਂ ਘਟ ਜਾਣੀ ਹੈ, ਸਾਨੂੰ ਉੱਥੋਂ ਘਟ ਜਾਣੀ ਆ।
ਗੱਲ ਤਾਂ ਸੱਤਾ ਦੀ ਆ ਗਈ। ਅਕਾਲੀ ਦਲ ਸੱਤਾ ਵਾਸਤੇ ਨਹੀਂ, ਆਪਣੇ ਹੱਕਾਂ ਵਾਸਤੇ ਆ। ਇਹ ਆਈਡੀਓਲੋਜੀ ਪਤਾ ਨਹੀਂ ਕਿਉਂ ਖਤਮ ਹੋਈ ਜਾ ਰਹੀ ਆ। ਮੈਂ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਵੀ ਕਹਿਣਾ ਕਿ ਬਾਕੀ ਪਾਰਟੀਆਂ ਦੇ ਆਪਾਂ ਮਗਰ ਨਾ ਲੱਗੀਏ। ਆਪਣੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਆ, ਇਹੀ ਪਾਰਟੀ ਆ, ਇਹੀ ਆਪਣਾ ਭਲਾ ਕਰ ਸਕਦੀ ਆ। ਇਹ ਕੋਈ ਨਹੀਂ ਬੰਦਾ ਹੋਣਾ ਜਿਹਦਾ ਕੋਈ ਨਾ ਕੋਈ ਇਸ ਪਾਰਟੀ ਵਿੱਚ ਯੋਗਦਾਨ ਨਾ ਹੋਵੇ, ਚਾਹੇ ਉਹਦੇ ਬਜ਼ੁਰਗ ਹੋਣ ਜਾਂ ਉਹਨਾਂ ਦੇ ਰਿਸ਼ਤੇਦਾਰ ਹੋਣ, ਚਾਹੇ ਉਹਨਾਂ ਦੇ ਸਾਕ ਸੰਬੰਧੀ ਹੋਣ। ਹਰ ਕੋਈ ਬੰਦੇ ਨੇ ਚਾਹੇ ਇੱਕ ਦਿਨ ਜੇਲ੍ਹ ਕੱਢੀ ਆ, ਚਾਹੇ ਸਾਲਾਂ ਬੱਧੀ ਜੇਲ੍ਹ ਕੱਟੀ ਆ, ਉਹਨਾਂ ਨੇ ਅਕਾਲੀ ਦਲ ਨੂੰ ਉੱਪਰ ਚੱਕਣ ਦੇ ਲਈ ਇਹ ਕੀਤਾ। ਪਰ ਹੁਣ ਐਂ ਨਹੀਂ ਗਾ ਕਿ ਹੁਣ ਜੇ ਮਾੜਾ ਸਮਾਂ ਆ ਗਿਆ ਤਾਂ ਪਾਰਟੀ ਦੀ ਪਿੱਠ 'ਚ ਛੁਰਾ ਮਾਰੋ। ਹੁਣ ਆਪਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦੇ ਆਂ। ਸੁਖਬੀਰ ਸਿੰਘ ਬਾਦਲ ਦਾ ਕਿਤੇ ਸੰਘਰਸ਼ ਥੋੜ੍ਹਾ ਜੀ, ਜਿਹਦਾ ਪਿਤਾ 17 ਸਾਲ ਜੇਲ੍ਹ ਕੱਟੀ ਹੋਵੇ। ਆਪਣੇ ਵੀ ਬੱਚੇ ਹੈਗੇ ਆ, ਆਪਾਂ ਜੇ ਸ਼ਾਮ ਨੂੰ ਘਰੇ ਨਾ ਪਹੁੰਚੀਏ ਤਾਂ 8-9 ਵਜੇ ਨੂੰ ਫੋਨ ਆਉਣ ਲੱਗ ਜਾਂਦੇ ਆ, "ਪਾਪਾ ਕਿੱਥੇ ਹੋ?" ਜਿਹਦੇ ਬੱਚਾ 17 ਸਾਲ ਆਪਦੇ ਪਿਓ ਤੋਂ ਦੂਰੀ ਰੱਖੀ ਹੋਵੇ, ਆਪਦੀ ਭੈਣ ਦੇ ਵਿਆਹ ਤੇ ਉਹਦਾ ਪਿਤਾ ਨਾ ਪਹੁੰਚੇ, ਇਹ ਛੋਟੀਆਂ ਗੱਲਾਂ ਨਹੀਂ। ਆਪਾਂ ਆਪਦੇ ਪਰਿਵਾਰ ਦੇ ਉੱਤੇ ਲਾ ਕੇ ਦੇਖੀਏ, ਕਿੱਡੀਆਂ ਵੱਡੀਆਂ ਗੱਲਾਂ ਨੇ। ਆਪਾਂ ਕਹਿ ਦਿੰਦੇ ਆ ਕਿ ਟਰੋਲ ਚੱਲੇ ਆ, ਜਿਹੜੇ ਟਰੋਲ ਚੱਲੇ ਆ, ਆਪਾਂ ਉਹਨਾਂ ਤੇ ਯਕੀਨ ਕਰ ਲੈਂਦੇ ਆ। ਕਿਸੇ ਦੀ ਯਾਰ ਹਕੀਕਤ ਦੇਖਦੇ ਹੀ ਨਹੀਂ ਅਸੀਂ, ਕੀ ਉਹਦੀ ਬੈਕਗਰਾਉਂਡ ਆ, ਕੀ ਉਹਨਾਂ ਦੇ ਸਟੈਂਡ ਆ। ਜਦੋਂ ਚੌਧਰੀ ਦੇਵੀ ਲਾਲ ਜੀ ਇਲੈਕਸ਼ਨ ਲੜਿਆ ਕਰਦੇ ਸੀ, ਤਾਂ ਉਸ ਟਾਈਮ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਹਨਾਂ ਦਾ ਸਾਥ ਦਿੱਤਾ। ਉਹ ਕਹਿੰਦੇ ਕਿ ਭਾਈ ਜੇ ਉਹ, ਕਿਉਂਕਿ ਕਿਸਾਨਾਂ ਦੀ ਪਾਰਟੀ ਸੀ ਉਹ ਵੀ, ਇਸ ਲਈ ਇੱਕ ਦੂਏ ਨਾਲ ਖੜ੍ਹਦੇ ਸੀ, ਤਾਂ ਹੀ ਸੀਗਾ ਕਿ ਉਦੋਂ ਦੀ ਮੌਕੇ ਦੀ ਹਕੂਮਤ ਨੇ ਕੀ ਕਿਹਾ ਕਿ ਜਾਂ ਤਾਂ ਉਹਨਾਂ ਦਾ ਸਾਥ ਛੱਡੋ, ਨਹੀਂ ਤਾਂ ਤੁਹਾਡੀ ਜਿਹੜੀ ਜਮਨਾ ਕੰਢੇ ਵਾਲੀ ਜ਼ਮੀਨ ਆ, ਉਹ ਸਰਪਲਸ ਚ ਕੱਢ ਕੇ ਖਤਮ ਕਰ ਦੇਣੀ ਆ। ਬਾਦਲ ਸਾਹਿਬ ਕਹਿੰਦੇ ਕੱਢ ਦਿਓ। ਅੱਜ ਆਪਾਂ ਕਹਿੰਦੇ ਆ ਕਿ ਬਾਦਲ ਕੇ ਪੈਸੇ ਬਣਾਉਂਦੇ ਆ, ਉਹ ਬਣਦੇ ਆ, ਬਿਲਕੁਲ ਗਲਤ ਗੱਲਾਂ ਨੇ। ਜਿਹਦਾ ਪਿਛੋਕੜ ਐਡਾ ਵੱਡਾ ਹੋਵੇ, ਜੇ ਆਪਣੇ ਕੋਲੇ 20-50 ਕਿੱਲੇ ਜ਼ਮੀਨ ਆ, ਕੁਦਰਤੀ ਗੱਲ ਆ, ਆਪਾਂ ਦਿਨ ਪਰ ਦਿਨ ਤਰੱਕੀ ਕਰਦੇ ਆ। ਉਹਨਾਂ ਕੋਲ ਤਾਂ ਹਜ਼ਾਰਾਂ ਬੱਧਾ ਕਿੱਲੇ ਜ਼ਮੀਨ ਸੀਗੀ, ਹੈਗੀ ਆ। ਸੋ ਉਹਦੀ ਇਨਕਮ ਨਾਲ ਜੇ ਬੰਦਾ ਇਨਕਮ ਅਗਾਂਹ ਜਨਰੇਟ ਕਰਦਾ, ਉਹ ਕੋਈ ਪਾਪ ਨਹੀਂਗਾ। ਆਪਾਂ ਵੀ ਸਾਰੇ ਕਰਦੇ ਆ, ਆਪਾਂ ਵੀ ਇਹੀ ਕਹਿੰਦੇ ਆ ਕਿ ਸਾਡਾ ਪਰਿਵਾਰ ਵਧੇ ਫੁੱਲੇ। ਕੌਣ ਨਹੀਂ ਆਪਦੇ ਬੱਚਿਆਂ ਲਈ ਕਰਦਾ? ਹੁਣ ਆਪਦੀ ਹੱਕ ਸੱਚ, ਜਿਹੜੀ ਆਪਾਂ ਟਰਾਂਸਪੋਰਟ ਕੰਪਨੀ ਦੀ ਉਹਨਾਂ ਦੀ ਗੱਲ ਕਰਦੇ ਆ, 1947 ਦੀ ਰਜਿਸਟਰਡ ਟਰਾਂਸਪੋਰਟ ਕੰਪਨੀ ਆ। ਉਸ ਟਾਈਮ ਤੇ ਸਾਂਝੇ ਹਰਿਆਣੇ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਟਰਾਂਸਪੋਰਟ ਕੰਪਨੀ ਸੀ 1947 ਚ। ਉਦੋਂ ਤਾਂ ਬਾਦਲ ਸਾਹਿਬ ਐਮਐਲਏ ਵੀ ਨਹੀਂ ਬਣੇ ਸੀ।
ਸੋ ਉਹਨਾਂ ਨੇ ਤਾਂ ਵੀ ਜਿਹੜਾ ਬਾਲਾਸਰ ਫਾਰਮ ਵਾਲਾ ਉਹ ਵੀ ਸਰਪਲਸ 'ਚ ਕੱਢਿਆ, ਜਮਨਾ ਲਿੰਕ, ਜਮਨਾ ਕੰਢੇ ਵਾਲੀ ਜ਼ਮੀਨ ਸਰਪਲਸ 'ਚ ਕੱਢੀ, ਪਰ ਉਹਨਾਂ ਨੇ ਪਿੱਠ ਨਹੀਂ ਦਿਖਾਈ। ਜੇ ਕਿਤੇ ਪਿੱਠ ਦਿਖਾਉਣ ਵਾਲੇ ਹੁੰਦੇ ਤਾਂ ਉਸ ਕਰੋੜਾਂ ਅਰਬਾਂ ਖਰਬਾਂ ਰੁਪਈਏ ਦੀ ਜ਼ਮੀਨ ਜਿਹੜੀ ਦਿੱਲੀ 'ਚ ਅੱਜ ਕੱਲ੍ਹ ਗਜ਼ ਲੈਣਾ ਔਖਾ, ਜਿੱਥੇ ਹਜ਼ਾਰਾਂ ਏਕੜ ਜ਼ਮੀਨ ਜਮਨਾ ਕੰਢੇ ਲਿੰਕ ਤੇ ਨਹਿਰ ਕੰਢੇ ਤੇ ਇਹ ਪ੍ਰਕਾਸ਼ ਸਿੰਘ ਬਾਦਲ ਜੀ ਨੇ ਛੱਡੀ। ਜਦੋਂ 10-10 ਸਾਲ ਅਸੀਂ ਰਾਜ ਭੋਗਦੇ ਹਾਂ, ਉਦੋਂ ਤਾਂ ਅਕਾਲੀ ਦਲ ਚੰਗਾ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵੀ ਚੰਗੀ ਆ, ਪਰ ਜਦੋਂ 7-8 ਸਾਲ ਨਹੀਂ ਆਉਂਦੀ ਸਰਕਾਰ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਵੀ ਮਾੜਾ ਹੋ ਜਾਂਦਾ, ਪਾਰਟੀ ਵੀ ਮਾੜੀ ਹੋ ਜਾਂਦੀ ਆ। ਸਮਝੋਂ ਬਾਹਰ ਆ ਗੱਲ। ਜੇ ਅਸੀਂ ਯਾਰ, ਇਹ ਤਾਂ ਸਾਡੇ ਘਰੇਲੂ ਪਿੰਡਾਂ 'ਚ ਗੱਲ ਆ, ਜਦੋਂ ਲਾਣੇਦਾਰ ਦੀ ਲਾਣੇਦਾਰੀ ਚੱਲਦੀ ਹੋਵੇ, ਚੰਗਾ ਕਮਾ ਕੇ ਲਿਆਉਂਦਾ ਹੋਵੇ, ਤਾਂ ਉਦੋਂ ਸਾਰਾ ਪਰਿਵਾਰ ਵਧੀਆ ਰਹਿੰਦਾ। ਜਦੋਂ ਉਹ ਮਾੜੇ ਸਮੇਂ 'ਚ ਜਦੋਂ ਪਰਿਵਾਰ ਨੂੰ ਉਹ ਛੱਡਦਾ ਨਾ, ਕੋਈ ਉਹਦਾ ਪਰਿਵਾਰ ਦਾ ਜੀ ਜਾਂ ਭਰਾ ਛੱਡਦੇ ਆ ਮਾੜੇ ਸਮੇਂ 'ਚ ਕਿ ਤੂੰ, ਆਮ ਤੌਰ ਤੇ ਦੇਖਦੇ ਆ ਜਦੋਂ ਚੰਗਾ ਹੁੰਦਾ ਤਾਂ ਲਾਣੇਦਾਰ ਨੇ ਚੰਗਾ ਕਰਦਾ, ਜੇ ਮਾੜਾ ਹੁੰਦਾ ਤਾਂ ਕਈ ਭਰਾ ਇਹੋ ਜਿਹੇ ਜਿਹੜੇ ਮਤਲਬ ਕਿਰਤਘਾਣ ਲੋਕ ਨੇ, ਉਹ ਛੱਡ ਦਿੰਦੇ ਆ ਭਰਾ ਨੂੰ ਆਪਦੇ ਨੂੰ। ਉਹੀ ਸਥਿਤੀ ਸਾਡੇ ਤੇ ਹੋਈ। ਜਿੱਦਣ ਸਾਡੇ ਕੋਲ ਰਾਜ ਭਾਗ ਸੀ, ਉਦਣ ਸਰਦਾਰ ਸੁਖਬੀਰ ਸਿੰਘ ਬਾਦਲ ਚੰਗੇ ਸੀ। ਜਿੱਦਣ ਸਾਡੇ ਕੋਲ ਰਾਜ ਭਾਗ ਨਹੀਂ, ਉਦਣ ਸੁਖਬੀਰ ਸਿੰਘ ਬਾਦਲ ਮਾੜੇ ਹੋ ਗਏ। ਸੋ ਵੀਰੋ, ਇਹ ਸੋਚਣ ਦੀ ਗੱਲ ਆ, ਲਾਲਚ ਨਹੀਂ ਕਰਨਾ ਚਾਹੀਦਾ। ਸਾਡੀ ਆਈਡੀਓਲੋਜੀ ਲਾਲਚ ਦੀ ਨਹੀਂ, ਸ਼੍ਰੋਮਣੀ ਅਕਾਲੀ ਦਲ ਲਾਲਚ ਦਾ ਨਹੀਂ। ਇਹ ਸਮਝਣੀ ਪੈਣੀ ਹੈ ਗੱਲ। ਪਤਾ ਨਹੀਂ ਕਿਹੜੀ ਆਈਡੀਓਲੋਜੀ ਤੇ ਕੰਮ ਕਰਦੇ ਆ ਯਾਰ। ਇੱਕ ਸੱਤਾ ਹੀ ਹੋ ਗਈ ਕਿ ਐਮਐਲਏ ਬਣਨਾ, ਮੰਤਰੀ ਬਣਨਾ, ਐਮਪੀ ਬਣਨਾ, ਇਹ ਹੋ ਗਿਆ। ਕੋਈ ਸਾਡੇ ਸਿੱਖ ਸਿਧਾਂਤ ਨਹੀਂ ਰਹੇ, ਕੁਛ ਨਹੀਂ ਰਿਹਾ। ਯਾਰ, ਅਸੀਂ ਪੰਜਾਬ ਨੂੰ ਬਚਾ ਲਈਏ ਰਲ ਕੇ ਪੰਜਾਬ ਨੂੰ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਆਪਦੇ ਅੱਖਾਂ 'ਚ ਘਸੁੰਨ ਦੇ ਦੇ ਰੋਵਾਂਗੇ।